ਨਾਨਾਗਰ ਬਲਾਕ ਚ ਸਵਿਧਾਨ ਬਚਾਓ ਜਿਹੜੀ ਰੈਲੀ ਸਾਡੇ ਪ੍ਰਧਾਨ ਜੀ ਨੇ ਰੱਖੀ ਆ ਮੇਰਾ ਖਿਆਲ ਹੈ ਕਿ ਜਿੰਨੀਆਂ ਸਫਲਤ ਸਕਸੈਸਫੁਲ ਸਵਿਧਾਨ ਬਚਾਓ ਦੀਆਂ ਪੰਜਾਬ ਚ ਰੈਲੀਆਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਸਾਡੇ ਪ੍ਰਧਾਨ ਜੀ ਦੀ ਪ੍ਰਧਾਨਗੀ ਚ ਹੋ ਰਹੀਆਂ ਨੇ ਪੰਜਾਬ ਦੀ ਕਾਂਗਰਸ ਇੱਕਮੋਠਿਆ ਇੱਕ ਜੂੜ ਚੀਜ਼ ਆ ਕਿ ਜਦੋਂ ਸਰਕਾਰਾਂ ਬਦਲਦੀਆਂ ਤੇ ਉਸ ਵੇਲੇ ਵਰਕਰਾਂ ਦੇ ਉੱਤੇ ਜ਼ਰੂਰ ਤਸ਼ੱਦਦ ਹੁੰਦਾ ਆਫੀਸਰ ਇਹ ਭੁੱਲ ਜਾਂਦੇ ਨੇ ਕਿ ਸਰਕਾਰ ਬਦਲਦੇ ਨਾਲ ਜੀ ਫਿਰ ਓਵੇਂ ਆਪਣੀਆਂ ਬਨਮਾਨੀਆਂ ਚਲਾਵਾਂਗੇ ਸਾਰੀ ਲੀਡਰਸ਼ਿਪ ਬੈਠੀ ਆ ਪ੍ਰਧਾਨ ਜੀ ਇੱਕ ਗੱਲ ਨੋਟ ਕਰ ਲੋ ਗੁਰਦਾਸਪੁਰ ਪਠਾਨਕੋਟ ਦੇ ਵਿੱਚ ਇੱਕ ਸੀਟ ਅਸੀਂ ਦਾ ਆਮ ਨੂੰ ਤੇ ਨਾ ਅਕਾਲੀ ਦਰ ਤੇ ਨਾ ਭਾਜਪੀ ਦੀ ਸੀਟ ਇੱਥੋਂ ਨਹੀਂ ਜਿੱਤ ਸਕਦੀ ਤੇ ਚੈਲੈਂਜ ਹੈ ਸਾਡਾ ਤਿੰਨ ਸੀਟਾਂ ਪਠਾਨਕੋਟ ਦੀਆਂ ਔਰ ਸੱਤ ਗੁਰਦਾਸਪੁਰ ਦੀਆਂ 10 ਦੀਆਂ 10 ਕਾਂਗਰਸ ਇਥੋਂ ਜਿੱਤ ਕੇ ਸਭ ਤੋਂ ਵੱਧ ਜੇ ਕੋਈ ਹੋਈ ਕਿ ਤੇ ਉਹ ਪੰਜਾਬ ਅਸੈਂਬਲੀ ਚ ਗੁਰਦਾਸਪੁਰ ਤੇ ਪਠਾਨਕੋਟ ਦੇ ਐਮਐਲਏ ਹੋਣਗੇ ਇਹ ਇਸ ਕਰਕੇ ਕਿ ਸਾਡੇ ਗੁਰਦਾਸਪੁਰ ਪਠਾਨਕੋਟ ਚ ਕੋਈ ਗਰੁੱਪ ਨੇ ਸਾਡਾ ਗਰੁੱਪ ਹੈ ਸਿਰਫ ਤੇ ਸਿਰਫ ਕਾਂਗਰਸ ਦਾ ਗਰੁੱਪ ਹੈ ਕਿ ਅਸੀਂ ਕਾਂਗਰਸੀਆਂ ਚੌਧਰੀ ਸਾਹਿਬ ਬੈਠੇ ਅਸ਼ੋਕ ਜੀ ਤੇ ਮੈਨੂੰ ਅੱਜ ਇਹਨਾਂ ਨੇ ਗੱਡ ਗੱਜਾ ਕਰਾਈ ਅਸੀਂ ਇਕੱਠੇ ਗੱਡੀ 'ਚ ਜਾ ਰਹੇ ਸੀ ਰੰਦਾਵਾਦ ਸਾਹਿਬ ساری ਦੁਨੀਆ ਨੂੰ ਪਤਾ ਕਿ ਰੰਦਾਵਾਦ ਸਾਹਿਬ ਤੇ ਚੌਧਰੀ ਜੈਮونی ਦਾ ਬਹੁਤ ਜ਼ਿਆਦਾ ਪਿਆਰ ਸੀ ਤੇ ਉਵੇਂ ਹੀ ਹੁਣ ਮੇਰਾ ਇਸ ਪਰਿਵਾਰ ਦੇ ਨਾਲ ਜਿਵੇਂ ਵਡੇਰਾਂ ਦਾ ਵਾ ਸਭ ਤੇ ਜੈਮੁਨੀ ਜੀ ਸੀਗੇ ਹੁਣ ਮੈਂ ਉਦਾਂ ਇਹਨਾਂ ਦਾ ਮੇਰਾ ਅਸ਼ੋਕ ਚੌਧਰੀ ਮੇਰਾ ਵੱਡਾ ਭਰਾ ਤੇ ਮੈਂ ਪੁਰਾ ਛੋਟਾ ਭਰਾ ਬਣ ਕੇ ਚੱਲਦਾ ਤੇ ਗਾ ਫਿਰ ਤੇ ਜੀ ਜਨਰੇਸ਼ਨ ਚੱਲ ਪਈ ਆਪਣਾ ਉਤੇ ਉਹਦੇ ਵੀ ਦੋਵੇਂ ਇਹ ਵੀ ਭਰਾਵਾਂ ਵਾਂਗੂ ਚੱਲਦੇ ਆ ਜਰ ਕਾਂਗਰਸ ਖਤਮ ਕਿਵੇਂ ਅਸੀਂ ਹੁਣ ਦਵਾਂਗੇ ਕਾਂਗਰਸ ਖਤਮ ਨਹੀਂ ਹੋ ਸਕਦੀ ਨਾ ਤੁਸੀਂ ਵਰਕਰੋ ਔਗਸਟ ਦਾ ਅਜ ਤੱਕ ਸਾਲ ਛੜਿਆ ਮੈਨੂੰ ਸਾਰੇ ਪੁਰਾਣੇ ਚਿਹਰੇ ਦਿਖਦੇ ਨੇ ਮੈਂ ਚੌਧਰੀ ਸਾਹਿਬ ਤੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਚ ਗਏ ਤੇ ਉਥੇ ਚੌਧਰੀ ਸਾਹਿਬ ਦਾ ਤੇ ਵੱਡੇ ਰੰਧਾਵਾ ਸਾਹਿਬ ਦਾ ਅਸ਼ੋਕਜੀਤ ਤੇ ਅੜੋਨਾ ਜੀ ਨਾਂ ਲੈਂਦੇ ਰਹੇ ਤੇ ਮੈਂ ਕਿਹਾ ਸਾਡੇ ਤੋਂ ਵੱਡਾ ਕੋਈ ਖੁਸ਼ਕਿਸਮਤ ਨਹੀਂ ਕਿ ਜਿਨ੍ਹਾਂ ਦੇ ਬਾਪ ਨੂੰ ਅੱਜ ਵੀ ਲੋਕ ਯਾਦ ਕਰ ਲੈ ਸਾਡੇ ਤੋਂ ਸਭ ਤੋਂ ਵੱਡੀ ਉਹ ਗੱਲ ਹੈ ਤਦ ਯਾਰ ਕੌਣ ਪੁੱਛਦਾ ਕੋਈ ਨਹੀਂ ਪੁੱਛਦਾ ਅਸੀਂ ਇੱਕ ਹੋਰ ਗੱਲ ਕੀਤੀ ਅੱਜ ਪ੍ਰਧਾਨ ਜੀ ਦੇ ਸਾਹਮਣੇ ਕੀਤੀ ਸੀ ਜਿਹੜਾ চৌধুরী ਸਾਹਿਬ ਨੂੰ ਟਿਕਟ ਨਹੀਂ ਮਿਲੀ ਵੱਡੇ ਰੰਦਾਵਾ ਸਭ ਹਾਰ ਗਏ ਇਹਨਾਂ ਦੇ ਘਾਰ ਹੀ ਬੈਠਾ ਸੀ ਮੈਂ 39 ਤੋਂ 39 ਸੈਕਟਰ ਮੈਂ ਵੀ ਮੰਤਰੀ ਤੇ ਉਹਨਾਂ ਨਾਲ ਜਿਹੜੀ ਮੰਤਰੀ ਤੋ ਉੱਥੇ ਗੱਲ ਕੀਤੀ ਮੈਂ ਕਿਹਾ ਜਿਨ੍ਹਾਂ ਟਿਕਟਾਂ ਨਹੀਂ ਲੈਣ ਦਿੱਤੀਆਂ ਉਹ ਅੱਜ ਕਿੱਥੇ ਨੇ ਤੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਉਹਨਾਂ ਦੇ ਬੱਚੇ ਅੱਜ ਮੰਤਰੀ ਬਣ ਕੇ ਕਾਂਗਰਸ ਦੇ ਵਿੱਚ ਉਸੇ ਜਗ੍ਹਾ ਤੇ ਬੈਠੇ ਨੇ ਪਾਰਟੀ ਜਿਹੜਾ ਛੱਡ ਗਿਆ ਪਰ ਉਹਦਾ ਕੁਛ ਨਹੀਂ ਜੇ ਬਣਦਾ ਕੋਈ ਨਹੀਂ ਪੁੱਛਦਾ ਜਿਹੜਾ ਪਾਰਟੀ ਨੂੰ ਧੋਖਾ ਦਿੰਦਾ ਉਹਨੂੰ ਹੀ ਸਾਡਾ ਵਰਕਰ ਮੂੰਹ ਨੇ ਜੇ ਲਾਉਂਦਾ ਸ਼ਬਦਾਂ ਦੀ ਜੇ ਗੱਲ ਕਰੀਏ ਸੰਵਿਧਾਨ ਤੇ ਜੇ ਸਭ ਤੋਂ ਵੱਗ ਇਹਨੂੰ ਬਣਾਉਣ ਦੇ ਵਿੱਚ ਹਿੱਸਾ ਸੀ ਤੇ ਜਾ ਕੇ ਵੇਖੋ ਜਦੋਂ ਅਸੀਂ ਬੈਠਦੇ ਆ ਨਾ ਜਿਲ੍ਹਾ ਪ੍ਰਸ਼ਦ ਦੇ ਗੈਸਟ ਹਾਊਸ ਉਹਦੇ ਮੀਟਿੰਗ ਹਾਲ ਚ ਵੇਖੋ ਸਾਰਾ ਹੀ ਭਰਿਆ ਸਾਡਾ ਦੇਸ਼ ਪਕਾਂ ਦੇ ਨਾਲ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਕੁਰਬਾਨੀਆਂ ਦੇ ਕੇ ਜਿਨ੍ਹਾਂ ਨੇ ਇਸ ਸੰਵਿਧਾਨ ਨੂੰ ਬਣਾਇਆ ਤੇ ਅੱਜ ਜੇ ਭਾਜਪੀ ਇਹ ਕਵੇ ਕਿ 2014 ਚ ਦੇਸ਼ ਆਜ਼ਾਦ ਹੋਇਆ ਬਿਲਕੁਲ ਕੋਈ ਮੰਗਣ ਨੂੰ ਤਿਆਰੀ ਆਜ਼ਾਦੀ ਮਿਲੀ ਤੇ ਸਾਨੂੰ 1947 ਚ ਮਿਲੀ ਅਸੀਂ ਅੰਗਰੇਜ਼ਾਂ ਦੇ ਨਾਲ ਲੜਾਈ ਲੜ ਕੇ ਅੰਗਰੇਜ਼ਾਂ ਦੇ ਨਾਲ ਸਭ ਤੋਂ ਵੱਧ ਜੇ ਕਿਸੇ ਨੇ ਹਿੱਸਾ ਪਾਇਆ ਹਿੰਦੁਸਤਾਨ ਦੀ ਆਜ਼ਾਦੀ ਚ ਉਹ ਪੰਜਾਬੀ ਦਾ ਹਿੱਸਾ ਸੀ ਸਭ ਤੋਂ ਵੱਧ ਜੇ ਫਾਂਸੀਆਂ ਲੱਗੀਆਂ ਉਹ ਪੰਜਾਬੀਆਂ ਨੂੰ ਲੱਗੀਆਂ ਸਭ ਤੋਂ ਵੱਧ ਕੋਈ ਜ਼ਿਲ੍ਹਾ ਚ ਗਿਆ ਤਾਂ ਉਹ ਪੰਜਾਬੀ ਜ਼ਿਲ੍ਹਾ ਚ ਗਏ ਤੇ ਯਾਰ ਅਸੀਂ ਸਿਵਧਾਨ ਨੂੰ ਖਤਰਾ ਹੋਣ ਦਾਂਗੇ ਸਵਿਧਾਨ ਖਤਮ ਨਹੀਂ ਹੋ ਸਕਦਾ ਕੋਈ ਉੱਠ ਕੇ ਕਰ ਦੇ ਗੱਲ ਬਾੜਾ ਸਾਹਿਬ ਨੇ ਕਿਹਾ ਪ੍ਰਧਾਨ ਜੀ ਨੇ ਕਿ ਜੇ ਉਹਨਾਂ ਨੂੰ ਸੀਟਾਂ 400 ਕਹਿੰਦੇ ਆਪਕੀ ਬਾਅਦ 400 ਪਾਰ ਤੇ ਜੇ ਮਿਲ ਜਾਂਦੇ ਤੇ ਦੇਸ਼ ਦਾ ਸੰਵਿਧਾਨਕੀ ਦੇਸ਼ ਨੂੰ ਖਤਮ ਕਰਨ ਵਾਲੇ ਪਾਸਿਓਂ ਨਾ ਤੁਰ ਪੈਣਾ ਸੀ ਠੀਕ ਹੈ ਜਿਹੜਾ ਆਪਰੇਸ਼ਨ ਸੰਦੂਰ ਹੋਇਆ ਲੜਾਈ ਲੜੀ ਪਾਕਿਸਤਾਨ ਦੇ ਬਰ ਖਿਲਾਫ ਉਹਨਾਂ ਦੇ ਆਤੋ ਆਦੀ ਆਤੋ ਆਦੀ ਟਿਕਾਣਿਆਂ ਤੇ ਅਸੀਂ ਅਟੈਕ ਕੀਤਾ ਪਰ ਇੱਕ ਚੀਜ਼ ਪੁੱਛਣੀ ਚਾਹਨਾ ਮੋਦੀ ਸਾਹਿਬ 1971 ਦੀ ਲੜਾਈ ਲੱਗੀ ਉਸ ਵੇਲੇ ਕਾਂਗਰਸ ਦਾ ਤੇ ਕਿ ਉੱਤੇ ਸਾਡੀ ਗਵਰਨਮੈਂਟ ਦਾ ਇੱਕ ਐਮਸੀ ਕਿ ਅਸੀਂ ਪਾਕਿਸਤਾਨ ਦੇ ਦੋ ਟੁਕੜੇ ਕਰਨੇ ਨੇ ਤੇ ਤੁਸੀਂ ਅਟੈਕ ਤੇ ਕਰ ਦਿੱਤਾ ਤੇ ਟਰੰਪ ਦੇ ਕਹਿੰਦੇ ਸੀਜ਼ਫਾਇਰ ਕਰਕੇ ਪਾਕ ਹਿੰਦੁਸਤਾਨ ਦੀਆਂ ਗੋਡੀਆਂ ਲਵਾ ਦਿੱਤੀਆਂ ਸਾਨੂੰ ਪਾਕਿਸਤਾਨ ਦੇ ਚਾਰ ਟੁਕੜੇ ਕਰਨੇ ਚਾਹੀਦੇ ਸੀ ਤਾਂ ਕਿ ਦੁਬਾਰਾ ਪਾਕਿਸਤਾਨ ਸਾਡੇ ਵੱਲ ਨੂੰ ਵੇਖ ਨਾ ਸਕਦਾ ਰੋਡ ਸਾਰੇ ਅਸੀਂ ਬਾਰਡਰ ਤੇ ਬੈਠੇ ਆ ਕਿੰਨੇ ਡਰੋਨ ਆਉਂਦੇ ਆ ਕਿੰਨਾ ਨਸ਼ਾ ਆ ਰਿਹਾ ਕਿੰਨੇ ਹਥਿਆਰ ਆ ਰਹੇ ਨੇ ਤੇ ਕੇਂਦਰ ਦੀ ਸਰਕਾਰ ਚੁੱਪ ਕਿਉਂ ਕਰਕੇ ਬੈਠੀ ਆ ਜਦ ਲੜਾਈ ਲੱਗੇ ਕਸ਼ਮੀਰ ਚ ਤੇ ਜਿਹੜਾ ਸਾਰਾ ਕੁਝ ਹਮਲਾ ਪੰਜਾਬੀਆਂ ਤੇ ਹੋ ਜੇ ਡਰੋਨ ਆਉਣ ਤੇ ਪੰਜਾਬ ਤੇ ਆਉਣ ਤੇ ਸਾਡਾ ਜਿਹੜਾ ਬਾਰਡਰ ਰੀਡਰ ਡਿਵੈਲਪਮੈਂਟ ਪ੍ਰੋਗਰਾਮ ਬਾਜਾ ਸਭ ਉਹ ਵੀ ਖਤਮ ਕਰ ਦਿੱਤਾ ਬਾਰਡਰ ਦੇ ਉੱਤੇ ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਵੇਲੇ ਸਾਨੂੰ 100% ਕੇਂਦਰ ਸਰਕਾਰ ਬਾਰਡਰ ਦੇ ਉੱਤੇ ਡਿਵੈਲਪਮੈਂਟ ਕਰ ਲਈ ਦਿੰਦੀ ਸੀ ਮੋਦੀ ਨੇ ਬੰਦ ਕਰਤਾ ਇਹ ਕੀ ਹਿੰਦੁਸਤਾਨ ਦੇ ਬਾਰਡਰ ਨੂੰ ਬਚਾਉਣਾ ਚਾਹੁੰਦਾ ਇਹ ਬਾਰਡਰ ਨੂੰ ਕਮਜ਼ੋਰ ਕਰਨਾ ਚਾਹੁੰਦਾ 50 ਕਿਲੋਮੀਟਰ ਤੱਕ ਬੀਐਸਐਫ ਬੈਠੀ ਆ ਤੇ ਕਿੱਥੋਂ ਹਥਿਆਰ ਆ ਰਿਹਾ ਕਿੱਥੋਂ ਫੀ ਮਾਰ ਰਹੀ ਆ ਕਿੱਥੋਂ ਹਰੋਣਾ ਰਹੀ ਆ ਕਿੱਥੇ ਪੰਜਾਬ ਦੇ ਵਿੱਚ ਫੌਜ ਦਾ ਨਾਕਾ ਇਹ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਦੱਸਣਾ ਪੈਗਾ ਕਿ ਜੇ 50 ਕਿਲੋਮੀਟਰ ਤੱਕ ਤੁਸੀਂ ਸਾਡੇ ਤੇ ਕੰਟਰੋਲ ਰੱਖਿਆ ਤੇ 50 ਕਿਲੋਮੀਟਰ ਤੁਹਾਡਾ ਹੱਕ ਬਣਦਾ ਕਿ ਉੱਥੇ ਕੋਈ ਪਾਕਿਸਤਾਨ ਵਾਲਾ ਗੰਦੀ ਅੱਖ ਨਾਲ ਨਾ ਵੇਖ ਸਕੇ ਅਸੀਂ ਕਹੀਏ ਅਬ ਕੀ ਬਾਟਰੰਪ ਸਰਕਾਰ ਵਾਹ ਓਏ ਮੋਦੀ ਉਹ ਅੱਖਾਂ ਵਿਖਾਉਂਦਾ ਬੇਇੱਜ਼ਤੀ ਕਰਕੇ ਦੋਸਤਾਨੀਆਂ ਨੂੰ ਕੱਟਦਾ ਆਤਵਾਦ ਵੱਖਵਾਦ ਬਾਹਰਲੀਆਂ ਕੰਟਰੀਆਂ 'ਚ ਬੈਠਾ ਮੋਦੀ ਸਾਹਿਬ ਬੋਲੋ ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦੇ ਨੇ ਉਹ ਅੱਜ ਬਾਹਰ ਦੀਆਂ ਕੰਟਰੀਆਂ 'ਚ ਬੈਠ ਕੇ ਦੇਸ਼ ਦੇ ਅਗੇਂਸਟ ਬੋਲ ਰਹੇ ਨੇ ਉਹਨਾਂ 'ਤੇ ਗੱਲ ਕਰੋ ਗੱਲ ਕਰੋ ਚੀਨ ਕੋਲ ਜਿਹੜਾ ਸਾਡਾ ਬਾਰਡਰ ਹੈ ਉਹ ਕਿਵੇਂ ਛਡਾਉਣਾ ਗੱਲ ਕਰੋ ਕਿ ਪਾਕਿਸਤਾਨ ਜਿਹੜਾ ਸਾਡੇ ਵੱਲ ਵੇਖਦਾ ਇਹਦੀ ਅੱਖ ਜਿਹੜੀ ਗੰਦੀ ਅੱਖ ਆ ਉਹਨੂੰ ਕਿਵੇਂ ਅਸੀਂ ਕੱਢਣਾ ਪਰ ਕੰਧ ਤੇ ਲਿਖਿਆ ਪੜ ਲਓ ਅਗਲੀ ਸਰਕਾਰ ਕਾਂਗਰਸ ਦੀ ਆ ਜਿਹੜਾ ਸਹਬਾ ਨੂੰ ਇੱਕ ਚੀਜ਼ ਨੋਟ ਕਰ ਲਓ ਜਿੰਨੀ ਦੇਰ ਬਾਰਡਰ ਨਹੀਂ ਵੱਸਦਾ ਪੰਜਾਬ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਸਕਦਾ ਹਿੰਦੁਸਤਾਨ ਆਪਣੀ ਪੈਰਾਂ ਤੇ ਖੜਾ ਨਹੀਂ ਹੋ ਸਕਦਾ ਸਾਨੂੰ ਸਾਰਿਆਂ ਪੰਜਾਬੀਆਂ ਨੂੰ ਰਲ ਕੇ ਇੱਕ ਗੱਲ ਕਰਨੀ ਚਾਹੀਦੀ ਹੈ ਕਿ ਜਿੰਨਾ ਬਾਰਡਰ ਆ ਇਹਦੇ ਉੱਤੇ ਇੰਡਸਟਰੀ ਲਾਈ ਜੇ ਤਾਂ ਕਿ ਬੱਚੇ ਨੌਕਰੀਆਂ ਕਰਨ ਤੇ ਇਹਨਾਂ ਨੂੰ ਬਾਹਰ ਜਾਣ ਕੇ ਆਪਣੀ ਲੁੱਟ ਖੁੱਟ ਕਰਾ ਕੇ ਨਾ ਆਉਣ ਜਿਹਦੇ ਘਰ ਸ਼ਾਮ ਨੂੰ 10000 ਰੁਪਏ ਆ ਜਾਏਗਾ ਮਹੀਨੇ ਦਾ ਉਹ ਬੱਚਾ ਕਦੀ ਵੀ ਪੁੱਠੇ ਕੰਮ ਪਾਸੇ ਨਹੀਂ ਜਾਏਗਾ ਕਦੀ ਨਸ਼ੇਵਾਲ ਨਹੀਂ ਜਾਏਗਾ ਕਦੀ ਡਕੈਤੀਵਾਲ ਨਹੀਂ ਜਾਏਗਾ ਉਹਦੀ ਮਾਂ ਉਹਦੀ ਚਾਅ ਖਤਮ ਹੋ ਜੇਗੀ ਉਹਨੂੰ ਹੋਏਗਾ ਕਿ ਮੇਰਾ ਪੁੱਤ ਨੌਕਰੀ ਕਰਕੇ ਵਾਪਸ ਆ ਕੇ ਮੇਰੇ ਕੋਲ ਆਏਗਾ ਮਾਂ ਨੂੰ ਇਹ ਨਹੀਂ ਹੋਊ ਕਿ ਮੇਰੇ ਪੁੱਤ ਕੋਲ ਕੰਮ ਐ ਨਹੀਂ ਕਿਤੇ ਬੁਰੀ ਸੰਗਤ ਚ ਨਾ ਪੈ ਜੇ ਇਹ ਸਾਨੂੰ ਸਾਰਿਆਂ ਨੂੰ ਇਕੱਠਿਆਂ ਕੇ ਲੜਾਈ ਲੜਦੀ ਪੈਣੀ ਹੈ ਅਖੀਰਲੇ ਮੋਰਚੇ ਤੱਕ ਆਪਾਂ ਖੇਤੀ ਕਰਦੇ ਆ ਤੇ ਫੇਰ ਵੀ ਆਪਣਾ ਢਿੱਡ ਨਹੀਂ ਪਰਦਾ ਇਸ ਲਈ ਨਹੀਂ ਪਰਦਾ ਕਿ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਗਲਤ ਨੇ ਪੰਜਾਬ ਦਾ ਮੁੱਖ ਮੰਤਰੀ ਕਿਤੇ ਲੱਗਦਾ ਦਾ ਕੰਮ ਹੀ ਇਹਨੇ ਗਿਰਵੀ ਰੱਖ ਦਿੱਤਾ ਦਿੱਲੀ ਵਾਲਿਆਂ ਕੋਲ ਦਿੱਲੀ ਵਾਲਿਆਂ ਨੇ ਕੇਜ ਜੀ ਵੱਲ ਨੂੰ ਰਿਜੈਕਟ ਕਰਕੇ ਭੇਜਿਆ ਤੇ ਅੱਜ ਇਹ ਸਾਰਾ ਕੁਝ ਹੀ ਦਿੱਲੀ ਵਾਲਿਆਂ ਨੂੰ ਦੇਈ ਜਾ ਰਿਹਾ ਪੰਜਾਬ ਨੂੰ ਲੁੱਟ ਰਿਹਾ ਪੰਜਾਬ 'ਚ ਡਾਕਾ ਮਾਰ ਲਈ ਦਿੱਲੀ ਵਾਲੇ ਬੈਠੇ ਨੇ ਇਹਦਾ ਸਾਨੂੰ ਧਿਆਨ ਕਰਨਾ ਪੈਣਾ ਤਗੜੇ ਹੋ ਕੇ ਕਾਂਗਰਸ ਦਾ ਜਿਸ ਵੇਲੇ ਵੀ ਡਵੈਲਪਮੈਂਟ ਹੋਈਆ ਇਹਨਾਂ ਪੌਣੇ ਚਾਰ ਸਾਲਾਂ 'ਚ 1 ਰੁਪਈਆ ਇਹ ਸਰਕਾਰ ਨੇ ਨਹੀਂ ਲਾਇਆ ਤੇ ਸਾਡੇ ਵਾਲੇ ਵੇਖੋ ਇੱਕ ਇੱਕ ਪਿੰਡ 'ਚ ਕਰੋੜਾ ਰੁਪਏ ਸੀ ਲਾ ਦਿੱਤੇ ਸੀ ਤੇ ਇਹ ਜਦੋਂ ਅਸੈਂਬਲੀ ਦੇ ਵਿੱਚ ਬੋਲਦਾ ਵਾਕਿਆ ਹੀ ਸ਼ਰਮ ਆਉਂਦੀ ਹੈ ਕਿ ਕਿੱਥੇ ਸਰਦਾਰ ਪ੍ਰਤਾਪ ਸਿੰਘ ਕਹਿਰੋਂ ਤੇ ਕਿੱਥੇ ਇਹ ਪੈਂਠਾ ਸਠਾ ਤੇ 17 ਸਾਲਾਂ ਬਾਅਦ ਇਹ ਆ ਕੇ ਬੈਠ ਕੇ ਪੰਜਾਬ ਦੀ ਤਹਰੀਨ ਕਰ ਰਿਹਾ ਹੈ ਭਰਾਓ ਗੁਰਦਾਸਪੁਰ ਵਾਲਿਓ ਜੇ ਰਾਖੀ ਕੀਤੀ ਆ ਤੇ ਜਦੋਂ ਮੁਗਲ ਲੁੱਟ ਕੇ ਲੈ ਕੇ ਜਾਂਦੇ ਸੀ ਗਜਨੇਵੀਾਂ ਹੋਰ ਤੇ ਉੱਥੇ ਸ਼ਾਂਬ ਦੇ ਵਿੱਚ ਕਲੂ ਕਰਾ ਜਿੱਥੇ ਹੋਇਆ ਕਾਨੂੰ ਆਣ ਦੇ ਵਿੱਚ ਉੱਥੋਂ ਲੋਕਾਂ ਦੀਆਂ ਧੀਆ ਪੈਣਾ ਤੇ ਉਹਨਾਂ ਦੇ ਕੋਲ ਜਿਹੜਾ ਲੁੱਟ ਦਾ ਮਾਲ ਹੁੰਦਾ ਸੀ ਪੰਜਾਬੀ ਖੋ ਕੇ ਉਹਨਾਂ ਕੋਲੋਂ ਤੇ ਉਹਨਾਂ ਨਾਲ ਘਰਾ ਚੁੱਤੀਆ ਪੈਣਾ ਨੂੰ ਵਾਪਸ ਕਰਕੇ ਆਉਂਦੇ ਸੀ ਅੱਜ ਫੇਰ ਉਹੀ ਚੀਜ਼ ਚੱਲ ਪਈ ਆ ਇਹ ਜਿਹੜੀ ਕੇਜੀ ਵਾਲੈਂਡ ਕੰਪਨੀ ਧੜਵੀ ਬਣ ਕੇ ਪੰਜਾਬ ਲੁੱਟਣ ਲਈ ਆਈ ਆ ਖੜੇ ਹੋਵੋ ਸਾਰੇ ਆਪਾਂ ਪੰਜਾਬ ਇਹਨਾਂ ਨੂੰ ਲੁੱਟਣ ਨਹੀਂ ਦੇਣਾ ਆਪਾਂ ਆਪਣੇ ਹੱਕ ਲੈਣੇ ਨੇ ਆਪਾਂ ਇਹ ਨਹੀਂ ਹੋਣ ਦੇਣਾ ਕਿ ਹਰ ਬੰਦਾ ਜਿਹੜਾ ਉਹਨਾਂ ਨੇ ਉੱਥੇ ਲਾਇਆ ਉਹ ਬਾਹਰਲੀ ਸਟੇਟ ਚ ਲਿਆ ਕੇ ਉਹਨੂੰ ਨੌਕਰੀਆਂ ਦੇ ਕੇ ਕਿ ਇਹ ਨੇ ਭਗਉਂਤ ਮਾਨ ਨੇ ਡੰਮੀ ਚੀਫ ਮਿਨਿਸਟਰ ਬਣ ਕੇ ਬੈਠ ਕੇ ਤੁਹਾਨੂੰ ਆਪਣਾ ਪੰਜਾਬ ਬਚਾਉਣ ਲਈ ਸਾਰਿਆਂ ਨੂੰ ਅੱਗੇ ਆਉਣਾ ਪੈਣਾ ਮੈਂ ਚੌਧਰੀ ਸਾਹਿਬ ਪਰੋਣਾ ਜੀ ਆਪ ਇਹਨਾਂ ਨੂੰ ਤੁਹਾਨੂੰ ਮੁਬਾਰਕਬਾਦ ਦਿਨਾ ਕਿ ਇਸ ਇਲਾਕੇ ਨੇ ਤੁਹਾਡੇ ਪਰਿਵਾਰ ਨੂੰ ਕਦੀ ਵੀ ਪਿੱਠ ਨਹੀਂ ਦਿੱਤੀ ਤੇ ਜਦੋਂ ਵੀ ਕਿਤੇ ਜਾਇਦਾ ਇਹ ਤੁਹਾਨੂੰ ਇੱਕ ਪਰਿਵਾਰ ਵਾਂਗੂ ਸਮਝਦੇ ਨੇ ਤੇ ਜਿੱਥੇ ਪਰਿਵਾਰ ਬਣ ਜੇ ਉਥੇ ਲੀਡਰ ਕਰੀ ਫੇਲ ਨਹੀਂ ਹੁੰਦਾ ਤੇ ਜਦੋਂ ਵਰਕਰ ਨਾਲ ਖਲੋਤਾ ਹੋਵੇ ਤੇ ਜੇ ਲੀਡਰ ਵਰਕਰ ਦੇ ਨਾਲ ਨਾ ਖਲੋਵੇ ਤੇ ਫੇਰ ਵੀ ਦੁੱਖ ਲੱਗਦਾ ਸਭ ਤੋਂ ਵੱਧ ਮੈਂ ਵੇਖਿਆ ਚੌਧਰੀ ਸਾਹਿਬ ਨੂੰ ਆਸੀਂ ਇਹਨਾਂ ਕੋਲ ਪੁੱਛਦੇ ਨਾ ਕਿ ਚੌਧਰੀ ਸਾਹਿਬ ਮੀਟਿੰਗ ਦੇ ਵਿੱਚ ਕੀ ਬੋਲਣਾ ਜਿੰਨਾ ਕੁ ਜੇ ਚਿੱਠੀਆਂ ਨਾ ਲਿਖ ਕੇ ਤੁਹਾਡਾ ਸਾਰ ਦਿੰਦੇ ਆ ਅਸੀਂ ਬੋਲ ਕੇ ਨਹੀਂ ਉਹਨਾਂ ਸਾਰ ਸਕਦੇ ਇਹਨਾਂ ਦੀ ਚਿੱਠੀ ਐਸੀ ਅੱਗ ਲਾਉਂਦੀ ਆ ਅਸੀਂ ਤੇ ਲੜਪੇ ਨੇ ਮੈਂ ਤੇ ਪਾੜਾ ਬੈਠੇ ਆ ਉਦੋਂ ਡੀਸੀ ਦੀ ਦੌੜ ਲਈ ਬਾਜਵਾ ਸਾਹਿਬ ਸਾਨੂੰ ਛਡਾਉਣ ਉਹ ਬਿਠਾਉਣ ਤੇ ਜਿੱਦ ਡੀਸੀ ਉੱਠ ਕੇ ਅੰਦਰ ਦੌੜ ਗਿਆ ਤੇ ਬਾਅਦ ਚ ਵੇਖਿਆ ਸਾਡੇ ਨਾਲ ਸਾਡੇ ਬੋਲਣ ਨਾਲ ਚੌਧਰੀ ਸਾਹਿਬ ਦੀ ਚਿੱਠੀ ਜ਼ਿਆਦਾ ਅਸਰ ਕਰ ਗਈ ਜਿਹੜੀ ਪਛਵੇਤੇ ਲਿਖ ਦਿੱਤੀ ਸਾਨੂੰ ਆਪਣੇ ਜਿਹੜੇ ਵੱਡੇ ਨੇ ਚੌਧਰੀ ਸਾਹਿਬ ਆਪਾਂ ਵਾਕਈ ਤੁਸੀਂ ਬੜੀ ਵਧੀਆ ਗੱਲ ਕੀਤੀ ਸੀ ਘਰੇ ਬੈਠਾ ਹੁਣੇ ਕੇ ਬਾਜਰ ਸਾਹਿਬ بیٹھے ਆ ਮੈਂ ਚੌਧਰੀ ਸਾਹਿਬ ਕਿ ਕਿ ਸਾਨੂੰ ਤੇ ਪਰਿਵਾਰ ਵੱਲੋਂ ਮਿਲ ਗਈ ਤੇ ਸਾਡੇ ਪ੍ਰਧਾਨ ਨੇ ਰਾਜੇ ਵੜਿੰਗ ਨੇ ਸਟਰਗਲ ਕਰਕੇ ਆਪ ਲੜਾਈ ਲੜ ਕੇ ਅੱਜ ਇਸ ਅਹੁਦੇ ਤੇ ਪਹੁੰਚਿਆ ਇਹ ਕਿਸੇ ਨੇ ਦਿੱਤੀ ਨਹੀਂ ਅਸੀਂ ਪ੍ਰਧਾਨ ਜੀ ਜਾਦਿਆ ਹਲੋ ਜਾਦਿਆ ਜਦੋਂ ਜੂਸ ਕਾਂਗਰਸ ਹੀ ਇਲੈਕਸ਼ਨ ਅਸੀਂ ਸਾਰੇ ਹਰਾ ਦਿੱਤਾ ਆਪਣੇ ਭਰਾ ਨੂੰ ਤੇ ਤੁਹਾਨੂੰ ਉਦੋਂ ਪਤਾ ਲੱਗਾ ਜਦੋਂ ਰਾਹੁਲ ਗਾਂਧੀ ਨੇ ਕਿਹਾ ਕਿ ਜੇ ਸਾਰੇ ਲੀਡਰਾਂ ਨੇ ਬਣ ਕੇ ਇਹਨੂੰ ਹਰਾ ਦਿੱਤਾ ਤੇ ਚੁੱਕ ਕੇ ਇਹਨੂੰ ਪ੍ਰਧਾਨ ਜੀ ਨੂੰ ਆਲ ਇੰਡੀਆ ਜੂਨ ਕਾਂਗਰਸ ਦਾ ਪ੍ਰਧਾਨ ਬਣਾਇਆ ਇਹ ਕਾਂਗਰਸ ਆ ਜਿਹੜਾ ਕਾਂਗਰਸ ਦੇ ਨਾਲ ਖੜੇਗਾ ਕਾਂਗਰਸ ਕਰੀ ਉਹਦਾ ਸਾਥ ਨਹੀਂ ਛੱਡਦੀ ਲੀਡਰ ਸਾਥ ਛੱਡ ਜਾਂਦੇ ਨੇ ਇਹ ਮੈਂ ਪੁੱਛਣਾ ਚਾਹਨਾ ਸੁਨੀਲ ਜਾਖੜ ਨੂੰ ਆਸਤIN ਦਾ ਸੱਪ ਦਾ ਮਤਲਬ ਕੀ ਆ ਉਹਦਾ 10 ਸਭ ਤੋਂ ਵੱਡਾ ਜੇ ਤੂੰ ਆਸਤIN ਦਾ ਸੱਪ ਨਿਕਲਿਆ ਤੇ ਗੁਰਦਾਸਪੁਰ ਵਾਲਿਓ ਸਾਨੂੰ ਡੰਗ ਮਾਰ ਕੇ ਗਿਆ ਜਨਾ ਉਹਨੂੰ ਇਲੈਕਸ਼ਨ ਚ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਡੰਗ ਉਹਨੇ ਮਾਰਿਆ ਕਿ ਅਸੀਂ ਮਾਰਿਆ ਪਰ ਤਾਂ ਉਹਨੂੰ ਪ੍ਰਧਾਨ ਪੰਜਾਬ ਦਾ ਬਣਾਇਆ ਹੋਵੇ ਤੇ ਸਾਡੇ ਕਾਂਗਰਸ ਤੇ ਪਿੱਠ 'ਚ ਛੁਰਾ ਮਾਰ ਕੇ ਉਹ ਭਾਜਪਾ 'ਚ ਜਾਵੇ ਉੱਥੇ ਜਾ ਕੇ ਕਵੇ ਕਿ ਕਾਂਗਰਸ ਕੀ ਆ ਕਾਂਗਰਸ ਉਹ ਆ ਤੇਰੇ ਪਿਤਾ ਜੀ ਸੀਐਲਪੀ ਦੇ ਲੀਡਰ ਬਣੇ ਸੀ ਆ ਪੀਐਲਓਪੀ ਤੇ ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ 'ਚ ਪਿਓ ਵੀ ਰਿਆ ਐਲਓਪੀ ਤੇ ਪੁੱਤ ਵੀ ਲੀਡਰ ਆਫ oppositon ਪੰਜਾਬ 'ਚ ਬਣਿਆ ਤੇ ਯਾਰ ਹੋਰ ਹੁਣ ਕੀ ਕਾਂਗਰਸ ਕਰੇ ਜਿੱਥੇ ਤੂੰ ਨਾ ਕਾਂਗਰਸ ਨੂੰ ਗਾਲਾਂ ਕੈਪਟਨ ਮਨਿੰਦਰ ਸਿੰਘ ਨੂੰ ਚੈਲੰਜ ਆ ਕਿ ਜਾ ਇਲੈਕਸ਼ਨ ਲੜ ਕੇ ਦੇ ਤੇਰੀ ਜਮਾਨਤ ਜਬਤ ਹੋਏਗੀ ਪਠਾਨਾ ਉਥੋਂ ਪਟਿਆਲੋਂ ਫੇਰ ਜਿੰਨੀ ਵਾਰ ਹੀ ਕੈਪਟਨ ਮਨਿੰਦਰ ਸਿੰਘ ਬਣਿਆ ਹਮੇਸ਼ਾ ਕਾਂਗਰਸ ਦੀ ਸੀਟ ਤੇ ਕਾਂਗਰਸ ਦੀ ਟਿਕਟ ਉੱਤੇ ਐਮਐਲਏ ਜਾਂ ਐਮਪੀ ਬਣਿਆ ਕਦੀ ਦੂਸਰੀ ਪਾਰਟੀ ਚ ਨਹੀਂ ਬਣਿਆ ਜਿਸ ਵੇਲੇ ਵੀ ਖੜਾ ਉਹਦੀ ਜਮਾਨਤ ਜਬਤ ਹੁੰਦੀ ਰਹੀ ਤੇ ਆਪਾਂ ਕਾਂਗਰਸ ਨੂੰ ਕਹੀਏ ਕਾਂਗਰਸ ਨੇ ਦਿੱਤਾ ਕੀ ਆ ਆ ਜਿਹੜਾ ਬਿੱਟੂ ਇਹਨਾਂ ਕੁਝ ਬੋਲਦਾ ਇਹਨਾਂ ਨੂੰ ਪੁੱਛਣਾ ਚਾਹਨਾ ਤਿੰਨ ਵਾਰੀ ਕਾਂਗਰਸ ਦੀ ਟਿਕਟ ਲੈ ਕੇ ਜਿੱਤਿਆਂ ਤੇਰੀ ਕਾਂਗਰਸ ਨੂੰ ਕੀ ਦੇਣਿਆ ਅੱਜ ਤੂੰ ਖਲੋ ਕੇ ਜਦੋਂ ਪਾਰਲੀਮੈਂਟ 'ਚ ਗੱਲ ਕਰਦਾ ਤੈਨੂੰ ਸ਼ਰਮ 'ਚ ਡੁੱਬ ਮਰਨਾ ਚਾਹੀਦਾ ਕਿ ਕਾਂਗਰਸ ਨੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਕੀ ਨਹੀਂ ਦਿੱਤਾ ਪ੍ਰੋ ਇਹ ਮੈਂ ਤੁਹਾਨੂੰ ਇਸ ਕਰਕੇ ਗੱਲਾਂ ਦੱਸੀਆਂ ਅੱਜ ਜੇ ਸੁਖਜਿੰਦਰ ਸਿੰਘ ਰੰਦਾਵਾ অরুণਾ ਚੌਧਰੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਡੇ ਪ੍ਰਧਾਨ ਜੀ ਪਾੜਾ ਜੀ ਪੂਰੀ ਸਾਹਿਬ ਬੈਠੇ ਨੇ ਇਹ ਸਾਨੂੰ ਅਸੀਂ ਇਸ ਕਰਕੇ ਇੱਥੇ ਬੈਠੇ ਆਂ ਕਿ ਕਾਂਗਰਸ ਦਾ ਤੇ ਤੁਹਾਡਾ ਸਾਡੇ ਪਿੱਛੇ ਹੱਥ ਆ ਜਿੱਧਰ ਸਾਨੂੰ ਕੌਣ ਪੁੱਛਦਾ ਕਿ ਨੇਤਰੇ ਫਿਰਦੇ ਨੇ ਮਨਸ਼ਤ ਤੇ ਐਕਸ ਮਨਸ਼ਤ ਕੋਈ ਪੁੱਛਦਾ ਹੀ ਨਹੀਂ ਇਹ ਪਾਰਟੀ ਦੇ ਨਾਲ ਆਸੀਂ ਤੇ ਪਾਰਟੀ ਸਾਡੇ ਤੇ ਸ਼ੇਰਵਾੜ ਰੱਖਦੇ ਤੇ ਫਿਰ ਅਸੀਂ ਇੱਥੋਂ ਤੱਕ ਪਹੁੰਚੇ ਆਂ ਸੋ ਕੋਰਾ ਤੁਹਾਡਾ ਤੇ ਦੇਣ ਕੋਈ ਦੇ ਨਹੀਂ ਸਕਦਾ ਖਾਸ ਕਰਕੇ ਕਾਂਗਰਸ ਤੇ ਖਾਸ ਕਰਕੇ ਮੈਂ ਨਹੀਂ ਦੇ ਸਕਦਾ ਸਾਰੇ ਹੀ ਕਹਿਣ ਚੌਧਰੀ ਸਾਹਿਬ ਵੀ ਡਰ ਕੇ ਭੁੱਕੀ ਤੁਹਾਡੇ ਨਾਲ ਕੀ ਉਹ ਨਾਮ ਭੁੱਲ ਜਾਂਦਾ ਹਰ ਵਾਰੀ ਬਸ਼ੰਬਰ ਨਹੀਂ ਕੀ ਉਹਨਾਂ ਹੈਂ ਚਮਸ਼ੀਰ ਚਮਸ਼ੀਰ ਤਾਂ ਚਮਸ਼ੀਰ ਸ਼ੰਘਾਸ਼ ਸ਼ੇਰ ਆ ਚਮਸ਼ੀਰ ਉਹ ਲੁੱਟ ਕੇ ਹੀ ਖਾਈ ਜਾਂਦਾ ਕਿਹਨੇ ਛੱਡਦਾ ਹੀ ਕੁਛ ਨਹੀਂ ਐਵੇਂ ਹੀ ਆ ਨਹੀਂ ਉਹਨੂੰ ਦੂਹਾਲਾ ਛੇਰੀ ਦੇੰਦੇ ਤਾੜੀ ਮਾਰ ਕੇ ਕੋ ਹੋਰ ਲੁੱਟ ਯਾਰ ਵਾਕਈ ਇੱਕ ਤੇ ਚੋਰ ਹੁੰਦਾ ਉਹ ਚੋਰ ਵੀ ਤੇ ਬੇਸ਼ਰਮ ਵੀ ਆ ਸਰਪੰਚਾਂ ਕੋਲੋਂ ਪੰਚਾਇਤਾਂ ਕੋਲੋਂ ਤੇ ਦੂਸਰੇ ਮੰਦਰੇ ਦਾ ਜੋ ਪੈਸੇ ਖਾਣੇ ਲੱਖ ਲਾਂ ਤੇ ਉਹਦੀ ਲੀਡਰੀ ਲਈ ਮਾਂ ਨੇ ਨਾਂ ਤੇ ਬੜਾ ਵਧੀਆ ਰੱਖਿਆ ਸੀ ਸਮਸ਼ੇਰ ਤੇ ਵਿਖਾਣੇ ਜਦ ਮਾਈਆਂ ਵੈਣ ਪਾਉਂਦੀਆਂ ਨੇ ਹਾਇ ਸ਼ੇਰਾ ਕੋਈ ਨਾ ਤੇਰਾ ਇਹਦੇ ਪਿੱਛੇ ਜਦੋਂ ਨਾ ਇਲੈਕਸ਼ਨ ਆਈ ਲੋਕਾਂ ਨੇ ਇਹ ਨਾਰੇ ਲਾਉਦੇ ਤੁਰੇ ਜਾਣਾ ਵਾਕਈ ਇਹਦੇ ਨਾਲ ਕੋਈ ਨਹੀਂ ਬਣੋ ਸੋ ਤਕੜੇ ਹੋ ਬੋ ਰਹਿ ਗਏ 1 ਸਾਲ ਤੇ ਇਹੋ ਜਿਹੜੇ ਤੁਹਾਡੇ ਤੁਹਾਨੂੰ ਭੁਜਾਉਂਦੇ ਨੇ ਨਾ ਇਹਨਾਂ ਨੂੰ ਅੱਗੇ-ਅੱਗੇ ਲਾ ਕੇ ਆਪਾਂ ਭੁਜਾਉਣਾ ਇਹ ਹੁਣ ਉਹ ਚੀਜ਼ ਨਹੀਂ ਹੋਣੀ ਤੇ ਜਿਹੜੇ ਸਟੇਜ ਤੇ ਬੈਠੇ ਸਾਰਿਆਂ ਨੇ ਬਹੁਤ ਕੁਝ ਵੇਖ ਲਿਆ ਇਹ ਆrti ਪਹਿਲੋ ਪੋਲੀਟੀਕਲ ਬੰਦਿਆਂ ਨੂੰ ਹੱਥ ਨਹੀਂ ਪਾਣੇ ਆrti ਜਿਹੜੇ ਆਫੀਸਰ ਲੁੱਟ ਕੇ ਖਾ ਰਹੇ ਨੇ ਉਹਨਾਂ ਦੇ ਉੱਤੇ ਸਭ ਤੋਂ ਪਹਿਲੋ ਹੱਥ ਪਾਵਾਂਗੇ ਤੇ ਫਿਰ ਇਹਨਾਂ ਚੋਰਾਂ ਦੇ ਮਗਰ ਆਵਾਂਗੇ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਚੌਲਸਾਹਬ ਤੁਹਾਨੂੰ ਮੁਬਾਰਕਾਂ ਮਿਹਰਬਾਨੀ ਧੰਨਵਾਦ ਜੈਹਿੰਦ